ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਤੀਜਾ। ਰਾਤੇ ਸਾਚ ਹਰ ਨਾਮ ਨਿਹਾਲਾ, ਦਇਆ ਕਰੋ ਪ੍ਰਭ ਦੀਨ ਦਿਆਲਾ। ਤਿਸ ਬਿਨ ਅਵਰ ਨਹੀਂ ਮੈਂ ਕੋਏ, ਜਿਉ ਭਾਵੈ ਤਿਉ ਰਾਖੈ ਸੋਏ। ਰਾਤੇ ਸਾਚ ਹਰ ਨਾਮ ਨਿਹਾਲਾ, ਦਇਆ ਕਰੋ ਪ੍ਰਭ ਦੀਨ ਦਿਆਲਾ। ਤਿਸ ਬਿਨ ਅਵਰ ਨਹੀਂ ਮੈਂ ਕੋਏ, ਜਿਉ ਭਾਵੈ ਤਿਉ ਰਾਖੈ ਸੋਏ। ਗੁਰ ਗੋਪਾਲ ਮੇਰੇ ਮਨ ਪਾਏ, ਰਹਿ ਨ ਸਕਉ ਦਰਸ਼ਨ ਦੇਖੇ ਬਿਨ। ਸਹਿਜ ਮਿਲਉ ਗੁਰ ਮੇਲ ਮਿਲਾਏ। ਰਹਾਉ। ਇਹੋ ਮਨ ਲੋਭੀ ਲੋਭ ਲੁਭਾਨਾ, ਰਾਮ ਵਿਸਾਰ ਬਹੁਰ ਪਛਤਾਨਾ।
ਬਿਸ਼ਰਤ ਮਿਲਾਏ ਗੁਰ ਸੇਵਾ ਰਾਂਗੇ, ਹਰ ਨਾਮ ਦੀਓ ਮਸਤਕ ਵਡ ਭਾਗੇ। ਪੌਣ ਪਾਣੀ ਕੀ ਇਹ ਦੇਹ ਸਰੀਰਾ, ਹਉ ਮੈਂ ਰੋਗ ਕਠਨ ਤਨ ਪੀਰਾ। ਗੁਰਮੁਖ RAM ਨਾਮ ਦਾਰੂ ਗੁਣ ਗਾਇਆ, ਕਰ ਕਿਰਪਾ ਗੁਰ ਰੋਗ ਗਵਾਇਆ। ਚਾਰ ਨਦਿਆ ਅਗਨੀ ਤਨ ਚਾਰੇ, ਤ੍ਰਿਸ਼ਨਾ ਜਲਤ ਜਲੇ ਅਹੰਕਾਰੇ। ਗੁਰ ਰਾਖੇ ਵਡ ਭਾਗੀ ਤਾਰੇ, ਜਨ ਨਾਨਕ ਕਉ ਉਰ ਹਰ ਅੰਮ੍ਰਿਤ ਧਾਰੇ। ਚਾਰ ਨਦਿਆ ਅਗਨੀ ਤਨ ਚਾਰੇ, ਤ੍ਰਿਸ਼ਨਾ ਜਲਤ ਜਲੇ ਅਹੰਕਾਰੇ। ਗੁਰ ਰਾਖੇ ਵਡ ਭਾਗੀ ਤਾਰੇ, ਜਨ ਨਾਨਕ ਉਰ ਹਰ ਅੰਮ੍ਰਿਤ ਧਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਾਰ ਅਕਾਲ, ਤੇਗ ਤੇਗ ਫਤਿਹ। ਗੁਰਪੰਥ ਖਾਲਸੇ ਦੀ ਦਿਨਾਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।